ਚੂੜੀਆਂ ਪਾਈਆਂ ਹੋਈਆਂ ਨਹੀਂ, ਕਿਉਂਕਿ ਡਾਂਗ 'ਚ ਜੜਨਾ ਜਾਣਦੇ ਆ। ਤੇਰੇ ਵਰਗੇ ਵਿਗੜੇ ਤਿਗੜਿਆਂ ਨੂੰ ਗੁੱਲੀ ਵਾਂਗ ਹੀ ਘੜਨਾ ਜਾਣਦੇ ਆ। ਉਹ ਤੇਰੇ ਵਰਗੇ ਵਿਗੜਿਆਂ ਤਿਗੜਿਆਂ ਨੂੰ ਗੁੱਲੀ ਵਾਂਗ ਹੀ ਘੜਨਾ ਜਾਣਦੇ ਆ। ਮੱਸਾ ਰੰਗੜ ਤੈਨੂੰ ਯਾਦ ਨਹੀਂ, ਫਿਰ ਸਾਹਮਣੇ ਜਿਹਦਾ ਵੱਢਿਆ ਸੀ, ਸਿੱਖ ਜਿਉਂਦੇ ਨੇ ਅਜੇ ਮਰੇ ਨਹੀਂ, ਉਹਦਾ ਵਹਿਮ ਦਿਮਾਗ ਚੋਂ ਕੱਢਿਆ ਸੀ। ਤੇਰੇ ਵਾਂਗ ਜੇ ਕੋਈ ਹੰਕਾਰ ਜਾਵੇ, ਉਹਦੀ ਹਿੱਕ ਤੇ ਚੜ੍ਹਨਾ ਜਾਣਦੇ ਆ। ਤੇਰੇ ਵਰਗੇ ਵਿਗੜਿਆਂ ਤਿਗੜਿਆਂ ਨੂੰ ਗੁੱਲੀ ਵਾਂਗ ਹੀ ਘੜਨਾ ਜਾਣਦੇ ਆ। ਤੇਰੇ ਵਰਗੇ ਵਿਗੜਿਆਂ ਤਿਗੜਿਆਂ ਨੂੰ ਗੁੱਲੀ ਵਾਂਗ ਹੀ ਘੜਨਾ ਜਾਣਦੇ ਆ। ਜਦ ਚੜ੍ਹ ਜੁਰਮਾਨੇ ਆਉਂਦੇ ਸੀ, ਅਸੀਂ ਰਾਹ ਉਹਨਾਂ ਦਾ ਰੋਕਿਆ ਏ। ਸਿਕਿਉਰਿਟੀ ਵਿੱਚ ਵੀ ਛੱਡਿਆ ਨਹੀਂ, ਅਜੇ ਕੱਲ੍ਹ ਹੀ ਸੂਰੀ ਠੋਕਿਆ ਏ। ਸਿਕਿਉਰਿਟੀ ਵਿੱਚ ਵੀ ਛੱਡਿਆ ਨਹੀਂ, ਅਜੇ ਕੱਲ੍ਹ ਹੀ ਸੂਰੀ ਠੋਕਿਆ ਏ। ਪੂਰੀ ਕਿਰਪਾ ਮਰਦ ਅਗੰਮੜੇ ਦੀ, ਪੂਰੀ ਕਿਰਪਾ ਮਰਦ ਅਗੰਮੜੇ ਦੀ, ਅਣਖਾਂ ਲਈ ਲੜਨਾ ਜਾਣਦੇ ਆ। ਤੇਰੇ ਵਰਗੇ ਵਿਗੜਿਆਂ ਤਿਗੜਿਆਂ ਨੂੰ ਗੁੱਲੀ ਵਾਂਗ ਹੀ ਘੜਨਾ ਜਾਣਦੇ ਆ। ਤੇਰੇ ਵਰਗੇ ਵਿਗੜਿਆਂ ਤਿਗੜਿਆਂ ਨੂੰ ਗੁੱਲੀ ਵਾਂਗ ਹੀ ਘੜਨਾ ਜਾਣਦੇ ਆ। ਝੱਟ ਮਾਫੀ ਮੰਗ ਲੈ ਕੌਮ ਕੋਲੋਂ, ਸਮਾਂ ਲੰਘ ਗਿਆ ਜੇ ਪਛਤਾਵੇਂਗਾ। ਸੱਚ ਲਿਖੇ ਖਨੌਰੀ ਵਾਲਾ ਓਏ, ਕਿਤੇ ਕਾਂ ਜਿਉਂ ਟੰਗਿਆ ਜਾਵੇਂਗਾ। ਸੱਚ ਲਿਖੇ ਖਨੌਰੀ ਵਾਲਾ ਓਏ, ਕਿਤੇ ਕਾਂ ਜਿਉਂ ਟੰਗਿਆ ਜਾਵੇਂਗਾ। ਬਾਬਾ ਦੀਪ ਸਿੰਘ ਸਾਨੂੰ ਭੁੱਲਿਆ ਨਹੀਂ, ਹੱਥ ਖੰਡਾ ਫੜਨਾ ਜਾਣਦੇ ਆ। ਬਾਬਾ ਦੀਪ ਸਿੰਘ ਸਾਨੂੰ ਭੁੱਲਿਆ ਨਹੀਂ, ਹੱਥ ਖੰਡਾ ਫੜਨਾ ਜਾਣਦੇ ਆ। ਤੇਰੇ ਵਰਗੇ ਵਿਗੜਿਆਂ ਤਿਗੜਿਆਂ ਨੂੰ ਗੁੱਲੀ ਵਾਂਗ ਹੀ ਘੜਨਾ ਜਾਣਦੇ ਆ। ਤੇਰੇ ਵਰਗੇ ਵਿਗੜਿਆਂ ਤਿਗੜਿਆਂ ਨੂੰ ਗੁੱਲੀ ਵਾਂਗ ਹੀ ਘੜਨਾ ਜਾਣਦੇ ਆ। ਸਤਿ ਸ੍ਰੀ ਅਕਾਲ।